ਜਪ ਜੀ ਸਾਹਿਬ ੴ ਸਤਨਾਮ ਕਰਤਾ ਪ੍ਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਚੁੱਪੇ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਖਤਾਰ ਭੁੱਖਿਆ ਭੁਖ ਨਾ ਉਤਰੀ ਜੇ ਬੰਨਾ ਪ੍ਰਿਆ ਭਾਰ ਸਹਿ ਸਿਆਣ ਪਾਲਖ ਹੋਏ ਧਾਇਕ ਨਾ ਚੱਲੇ ਨਾਲ ਕਿਸ ਚਿਆਰਾ ਹੋਈਏ ਕਿ ਕੋੜ ਹੈ ਟੁੱਟੈ ਪਾਲ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮਿ ਹੋਵਨ ਆਕਾਰ ਹੁਕਮ ਨਾ ਕਹਿ ਆਜਾਈ ਹੁਕਮਿ ਹੋਵਨ ਜੀ ਹੁਕਮ ਮਿਲੇ ਵਡਿਆਈ ਹੁਕਮਿ ਉੱਤਮ ਨੀਚ ਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ਿਸ਼ ਇਕ ਹੁਕਮੀ ਸਦਾ ਬਹਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੇ ਬੁਝੇ ਤਾ ਹਉਮੈ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੈ ਨੀ ਸਾਣ ਗਾਵੇ ਕੋ ਗੁਣ ਵੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਜ ਕ੍ਰੀਤਨ ਖੇ ਗਾਵੇ ਕੋ ਜੀ ਲੈ ਫਿਰ ਦੇਈ गावे को जापै दिस दूर गावे को वेख हादरा दूर कथन कत कथी न आवै तोट कथ कत कथी कत कोटी कोट कोट देंदा दे लेंदे थक पाए जुआ जुगंत्र खाई खाए हुक्मे हुक्म चलाए राहो नानक विकसै भी प्रवाओ साचा साहिब साच नाए भाख्या भाव पार आख मंगै दात क्री दातार ਹੇਰ ਕੇ ਅੱਗੇ ਰੱਖਿਆ ਜਿਸ ਦਿਸ ਹੈ ਦਰਬਾਰ ਮੋਹ ਕੇ ਬੋਲਣ ਬੋਲੀਏ ਜਿਸ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਉ ਵੜਿਆਈ ਵਿਚਾਰ ਕਰਮਿ ਆਵੇ ਕੱਪੜਾ ਨਧਰੀ ਮੋਖ ਦਵਾਰ ਨਾਨਕੇ ਵੇ ਜਾਣੀਐ ਸਵਾ ਪੇ ਸਚਿਆਰ ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪ ਨਿਰੰਝਨ ਸੋਏ जिनसे यह تن पाया मान नानक गावे गुणी निधन गावे सुनिए मन रखे भाव दुख पर हर सुख घर ले जाए गुरुमुख नादं गुरुमुख वेदं गुरुमुख रियासmai गुरिसर गुरु गोरख ब्रह्मा गुरु पार्वती माई जेहूं जाना अख नहिं कहणा कथन न जाई गुरवां एक देह बुझाई सब ना जियां का एक दाता सो मैं विसरणा जाई ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣਭਾਣੇ ਕੇ ਨਾਏ ਕਰੀ ਜੇਤੀ ਸਿਰ ਟੁਪਾਈ ਵੇਖਾਵਣ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਹਣ ਗਿ ਜੇ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੋ ਉਚਾਰੇ ਆੜ ਜਾ ਹੋੜ ਦਸੂਣੀ ਹੋਏ ਨਵਾ ਖੰਡਾ ਬਿਜ ਜਾਣੀਏ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਇ ਕੈ ਜਸ ਕੀ ਰਜਗਲੇ ਜੇ ਤਿਸ ਨਰ ਨਾ ਆਵਈ ਤਾ ਬਾਤ ਨਾ ਪੁੱਛੈ ਕੀ ਕੀ ਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆਂ ਗੁਣ ਦੇ ਤਿਹ ਕੋਈ ਨ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿਧ ਪੀਰ ਸ਼ਰਨਾ ਸੁਣਿਆ ਦਰਧਵਲਾ ਕਾ ਸੁਣਿਆ ਦੀਪ ਲੋ ਪਾਤਲ ਸੁਣੈ ਕੋਈ ਨ ਸਕੇ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣੈ ਈਸ਼ਰ ਬਰਮਾਇੰਦ ਸੁਣੈ ਮੁਕਸ਼ਾਲਾ ਹਾਣਮੰਦ ਸੁਣੈ ਜੋਗ ਜਗਤਨ ਭੇਤ ਸੁਣੈ ਸਾਸਤ ਸਿਮਰਤ ਵੀਦ ਨਾਨਕ ਭਗਤਾਂ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣੈ ਸਤ ਸੰਤੋਖ ਗਿਆਨ ਸੁਣੈ 68 ਕਾ ਇਸ਼ਨਾਨ ਸੁਣੈ ਫੜ ਫੜ ਪਾਵੇਂ ਮਾਨ ਸੁਣੈ ਲਾਗੇ ਸਹਿਜ ਧਿਆਨ ਨਾਨਕ ਭਗਤਾਂ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣੈ ਸਰਾ ਗੁਣਾ ਕੇ ਗਹਾ ਸੁਣੈ ਸੇਖ ਪੀਰ ਪਾਸ਼ਾ ਸੁਣੈ ਹੰਦੇ ਪਾਵੇਂ ਰਾਉ ਸੁਣੈ ਹਾਥ ਉਸ ਗਾਉ ਨਾਨਕ ਭਗਤਾ ਸਦਾ ਵਿਗਾ ਸੁਣੈ ਦੂਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨਾ ਲਿਖਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ मन ने श्रत हो मन बुद्ध मन है सगल भवन की शुद्ध मन मुँह चोटा न खाए मन जम के साथ न जाए ऐसा नाम निरंजन होई जे को मन जाने मन कोई मन मारक ठाक न पाए मन न पशु पर ग जाए मन न मग्ना चल पंत मन न धर्म सी ती संबंध ऐसा नाम निरंजन होई जे को मन जाने मन कोई ਮੰਨੈ ਪਾਵੇਂ ਮੋਖ ਦਵਾਰ ਮੰਨੈ ਪਰਵਾਰੈ ਸਾਧਾਰ ਮੰਨੈ ਤਰੇ ਤਾਰੇ ਗੁਰਸਿੱਖ ਮੰਨੈ ਨਾਨਕ ਭੋਇ ਨਾ ਬਿਕ ਐਸਾ ਨਾਮ ਰੰਜਨ ਹੋਈ ਜੇ ਕੋ ਮਨ ਜਾਣੈ ਮਨ ਕੋਈ ਪੰਜ ਪ੍ਰਮਾਣ ਪੰਜ ਪ੍ਰਧਾਨ ਪंचे ਪਾਵੇਂ ਦਰਗਹਿ ਮਾਨ ਪंचे ਸੋਹੈ ਦਰ ਰਾਜਾਨ ਪੰਚਾ ਕਾ ਗੁਰ ਇਕ ਧਿਆਨ ਜੇ ਕੋ ਕਹੈ ਕਰੈ ਵਿਚਾਰ ਕਰਤੇ ਕਹਿ ਕਰਨੈ ਨਾ ਇਸ ਮਾਰ ਤੋਲ ਧਰਮ ਦਿਆ ਕਾ ਕੋ ਸੰਤੋਖ 타ਵ ਰਖਿਆ ਜਿਨ ਸੂਤ ਜੇ ਕੋ ਬੂਝੈ ਹੋਏ ਸਚਿਆਰ ਤਵ ਲੈ ਉਪਰ ਕੇ 타ਪਾਰ ਧਰਤੀ ਹੋਰ ਪਰੈ ਹੋਰ ਹੋੜ ਤਿਸਤੇ ਭਾਰਤ ਲੈ ਕਮਣ ਜੋਰ ਜੀ ਜਾਤ ਰੰਗਾ ਕੇ ਨਾਮ ਸਭ ਨਾ ਲਿਖਿਆ ਵੜੀ ਕਲਾਮ ਇਹੋ ਲੇਖਾ ਲਿਖ ਜਾਣਾ ਕੋਇ ਲੇਖਾ ਲਖਿਆ ਕੇ ਤਾ ਹੋਏ ਕੀਤਾ ਤਾਣ ਸਵਾਲਿਓ ਰੂਪ ਕੀ ਤੀ ਦਾਤ ਜਾਣੈ ਕੋਣ ਕੋਤ ਕੀ ਤਪਸਾਉ ਏਕੋ ਕਵਾਉ ਤਿਸਤੇ ਹੋਏ ਲੰਦਰਿ ਆਉ ਕੁਦਰਤ ਕਵਣ ਕਾਂ ਵਿਚਾਰ ਵਾਰਿਆਂ ਨ ਜਾਵਾਂ ਏਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਸੰਤਪਤਾਉ ਅਸੰਖ ਗ੍ਰੰਥ ਮੁਗ ਵਿਹੇਦ ਪਾਠ ਸੰਚੋਗ ਮਨ ਰਹੈ ਉਦਾਸ असंग भगत गुण ज्ञान विचार असंख सती असंख दातार असंग सूर मोह भक्षार असंघ मौन लिवलाय तार कुदरत कौन कह विचार वारे न जावा एक बार तुद भाव साई भलीकार तू सदा सलामत नंकार असंख मूहूर अंध घोर असंख चोर हराम खोर असंख अमर कर जाहहीं जोर ਅਸੰਖ ਗਲਵੜ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੋੜਿਆਰ ਕੋੜੇ ਫਰਾਏ ਅਸੰਖ ਮਲੇਚ ਮਲ ਭਖ ਖਾਏ ਅਸੰਖ ਨਿੰਦਕ ਸਿਰ ਕਰੈ ਭਾਰ ਨਾਨਕ ਨੀਚ ਕਹਿ ਵਿਚਾਰ ਵਾਰਿ ਨ ਜਾਵਾਂ ਏਕ ਵਾਰ ਜੋ ਤੁਧ ਭਾਵੇਂ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਗ ਥਾ ਅਗਮ ਅਗਮ ਅਸੰਖ ਲੋ असंग कहै सिर भार होए अखरी नाम अखरी सालाहा अखरी ज्ञान गीत गुण गहा अखरे लिखण बोलण बाण अखरा सिर संयोग बखान जिने लिखे ती सिरणाए जे फरमाए तिउति पाए जे ता कीता तेता ना विर्णावे नाही को ठाउ कुदरत कवण कहा विचार वारै न जावां एक वार जोत भावै साई भली कार तो सदा सलामत निरंकार ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਸਖੇ ਮੂਤ ਪਲੀਤੇ ਕੱਪੜ ਹੋਏ ਦੇਸਾ ਬੁਣ ਲਈਏ ਉਹ ਧੋਏ ਭਰੀਏ ਮਤ ਪਾਪਾ ਕੇ ਸੰਗ ਉਹ ਧੋ ਪਹਿਨਾਵੇਂ ਕੇ ਰੰਗ ਕੁੰਨੀ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੋ ਜਾਓ ਧੀਰ ਤਬ ਦਿਅਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀ ਤਾ ਪਹਾਉ ਅੰਤਰ ਗਰਤੀ ਰਤ ਮਲਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਬਿਨ ਗੁਣ ਕੀਤੇ ਭਗਤ ਨਾ ਹੋਏ ਸਵਸਤਾਤ ਬਾਣੀ ਪਰਮਾਉ ਸਤ ਸਵਾਣ ਸਦਾ ਮਨ ਚਾਉ ਕਵਣ ਸੋ ਵੇਲਾ ਵਖਤ ਕਵਣ ਕਵਣਥਿਤ ਕਵਣ ਵਾਰ ਕਵਣ ਸੇ ਰੁੱਤੀ ਮਹ ਕਵਣ ਜਿਥੋ ਆਕਾਰ ਵੇਲਾ ਪਾਇਆ ਪੰਡਤੀ ਜੇ ਹੋਵੇ ਲੇਖ ਪ੍ਰਾਣ ਵਖਤ ਨਾ ਪਾਇਓ ਕਾਦਿਆ ਜੇ ਲਿਖਨ ਲੇਖ ਕੁਰਾਨ ਇਥਿਤ ਵਾਰ ਨਾ ਜੋਗੀ ਜਾਣੇ ਰਤ ਮਹਾਨਾ ਕੋਈ ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਾਣੇ ਸੋਈ ਕਿਉ ਕਰ ਆਖਾ ਕਿਪਸਾ ਲਾਹੀ ਕਿਉ ਵਰਨੇ ਕਿਉ ਜਾਣਾ ਨਾਨਕ ਆਖਣ ਸਭ ਕੋ ਆਖੇ ਇਕ ਦੋ ਇਕ ਸ਼ਿਆਣਾ ਵੱਡਾ ਸਾਹਿ ਵੱਡੇ ਨਾਹੀਂ ਕੀਤਾ ਜਾਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋਹੈ ਪਤਲ ਪਤਾਲਕ ਆਕਾਸ ਆਗਾਸ ਔੜ ਕੋੜਕ ਭਾਲ ਥਕੇ ਵੇਦ ਕਹਿ ਨਿਕਬੋਤ ਛੈ ਸਠਾਰਾ ਕਹਿਨ ਕਤੀਬ ਅਸਲੋਇਕ ਦਾਤ ਲੇਖਾ ਹੋਇ ਤਾ ਲਿਖਿਆ ਲੇਖਾ ਹੋਈ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਾਲਾ ਹੀ ਸਾਲਾ ਹੈ ਇਤੇ ਸ੍ਰੋਤ ਨਾ ਪਾਈਆ ਨਦੀ ਆਤੈ ਵਾਹ ਪਵੇਂ ਸਮੁੰਦ ਨਾ ਜਾਣੀਐ ਸਮੁੰਦ ਸਾਹ ਸੁਲਤਾਨ ਗਿਰਹਾ 세ਤੀ ਮਾਲ ਧਨ ਕੀੜੇ ਤੁਲਾ ਹੋਵਨੀ ਜੇ ਤਿਸ ਮਨੋ ਨਾ ਵੀਸਰੇ ਅੰਤ ਨਾ ਸਿਪਤੇ ਕਹਿਣਾ ਅੰਤ ਅੰਤ ਨਾ ਕਰਨ ਦੇਣਾ ਅੰਤ अंतना वेखन सुनन नांत अंतना जापै क्या मन मंत अंतना जापै की ता आकार अंतना जापै पारावार अंत कारण केते बिल्लाहे ताके अंत ना पाहे जाएं एहो अंतना जानै कोए बहुता कहिये बहुता होए वड्डा साहिब ऊंचा ठाऊ ऊचे ऊपर ऊंचा नाऊ ਏ ਵਡੂਚ ਹੋਵੇ ਕੋਈ ਤਿਸੂਚੇ ਕੋ ਜਾਣੈ ਸੋਇ ਜੇ ਵਡ ਆਪ ਜਾਣੈ ਆਪ ਆਪ ਨਾਨਕ ਨਦਰੇ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕੇਤੇ ਮੰਗੇ ਜੋਤ ਪਾਰ ਕੇਤੇਆ ਗਣ ਨਹੀਂ ਵਿਚਾਰ ਕੇਤੇ ਖੱਪ ਟੁੱਟੈ ਵਿਕਾਰ ਕੇਤੇ ਲੈ ਲੈ ਮੁਕਰ ਪਾਏ ਕੇਤੇ ਮੂਰਖਾਈ ਖਾਏ ਕੇਤੇਆ ਦੋਖ ਭੋਖ ਸਦਮਾਰ ਏ ਵੀ ਦਾਤ ਤਰੀ ਦਾਤਾਰ ਬੰਦ ਖਲਾਸੀ ਪਹਣੇ ਹੋਏ ਹੋਰ ਆਖ ਨਾ ਸਕੈ ਕੋਈ ਜੇ ਕੋ ਖਾਇ ਕੱਖਣ ਪਾਏ ਓ ਜਾਣੇ ਜੇ ਤਿਆ ਮੂ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਵੀ ਕਈ ਕੇ ਜਿਸਨੋ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹ ਹੀ ਪਾਤਸ਼ਾਹ ਹੋ ਅਮੁਲ ਗੁਣ ਅਮੁਲ ਵਪਾਰ ਅਮੁਲ ਵਪਾਰੀਏ ਅਮੁਲ ਢੰਡਾਰ ਅਮੁਲ ਆਵੇਂ ਅਮੁਲ ਲਿਜਾਂ ਅਮੁਲ ਪਹੈ ਅਮੁਲਾ ਸਮਾਏ ਅਮੁਲ ਧਰਮ ਅਮੁਲ ਦੀਵਾਨ ਅਮੁਲ ਤੁਲ ਅਮੁਲ ਪ੍ਰਵਾਨ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਫਰਮਾਨ ਅਮੁਲੋ ਅਮੁਲ ਆਖਿਆ ਨਾ ਜਾਏ ਆਖ ਆਖ ਰਹਿ ਲਿਵ ਲਾਏ ਆਖੇ ਵੇਦ ਪਾਠ ਪ੍ਰਾਣ ਆਖੇ ਪੜੇ ਕਰੇ ਵਿਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੈ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੁਰਨਰ ਮੁੰਜਨ ਸੇਵ ਕੇਤੇ ਆਖੇ ਆਖਣ ਪਾਹੇ ਕੇਤੇ ਕਹਿ ਕੈ ਉਠ ਉੜ ਜਾਏ ਇਤੇ ਕੀਤੇ ਹੋਰ ਕਰੇ ਤਾ ਆਖ ਨਾ ਸਕੈ ਕਈ ਕੇ ਜੇਵੜ ਪਾਵੇ ਤੇੜ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾ ਲਿਖਿਆ ਸਿਰ ਗਾਵਾਰਾ ਗਾਵਾਰ ਸੋਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਵ ਸੰਵਾਲੇ ਵਾਜੇ ਇਨਾਦ ਅਨੇਕ ਸੰਖਾ ਕੇਤੇ ਵਾਉਣ ਹਾਰੇ ਕੇਤੇ ਰਾਗ ਪ੍ਰੀਸ਼ੋਕ ਕਹੀਅਨ ਕੇਤੇ ਗਾਵਣ ਹਾਰੇ ਗਾਵੇਂ ਤੁਹਨੋਂ ਪਾਉਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇਂ ਚਿੱਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇਂ ਈਸ਼ਰ ਬਰਮਾਸ ਦੇਵੀ ਸੋਹਣ ਸਵਾ ਸਵਾਰੇ ਗਾਵੇਂ 인ਦਰਾਸਨ ਬੈਠੇ ਦੇਵਤਿਆ ਦਰਣਾਲੇ ਗਾਵੇਂ ਸਿੱਤ ਸਮਾਦੇ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀਸ਼ ਤੇ ਸੰਤੋਖੇ ਗਾਵੇਂ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦ ਨਾਲੇ गावें मोहनी मनमोहन सुरगा मच प्याले गावन तन पाए तेरी असरती रहन आले गावें जोद महाबल सोरा गावें खाणी चारी गावें खंड मंडल वर बंडा कर कर रखे तारी सही तुदनो गावें जो तुद भवन रते तेरी भगत रसाले होर केते गावन से मैं चितना आवन नानकया विचारे ਸੋਈ ਸੋਈ ਸਦਾ ਸਤ ਸਾਹਿਬ ਸਾਚਾ ਸਾਚੀ ਨਾਹੀ ਹੈ ਵੀ ਹੋਸੀ ਜਾਇ ਨ ਜਾਸੇ ਰਚਨਾ ਜਿਨ ਰਚਾਈ ਰੰਗੇ ਰੰਗੇ ਬਾਤੇ ਕਰ ਕਰ ਜਿਨ ਸੇ ਮਾਇਆ ਜਿਨ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਉ ਤਿਸ ਦੀ ਵੜਿਆਈ ਜੋ ਤਿਸ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੋ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ मुन्दा संतोष श्रम पोली ध्यान की क्रय विभूत खिंता काल क्वारी काया जुग डंडा प्रतीत आई पंथी सल जमाती मन तय जग जीत आदेश स आदेश आद नीलनादना जुग जुगवी जुग भगत ज्ञान दया भंडारण कटगढ़वा जय नाद आप नाथ नाथी सब जाके साध ਸੰਯੋਗ ਵਿਜੋਗ ਦੋਈ ਕਾਰ ਚਲਾਵੇਂ ਲਿਖੇ ਆਵੇਂ ਭਾਗ ਆਦੇਸ਼ ਤੇ ਸੇ ਆਦੇਸ਼ ਆਤ ਅਨਿਲ ਅਨਾਦ ਅਨਾਹਤ ਜੁਗ ਜੁਗ ਵੇ ਕੋ ਵੀਸ ਇਕ ਮਾਈ ਜਵਤ ਵਿਆਹੀ ਤਿੰਨ ਚੇਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ دیਵਾਨ ਜਿਉ ਤੇ ਜਮਾਵੇ ਤਿਵੇਂ ਚਲਾਵੇ ਜਿਉ ਹੋਵੇ ਫੁਰਮਾਨ ਓ ਵੇਖੇ ਓਨਾ ਨਦਰ ਨਾ ਆਵੇ ਬਹੁਤਾ ਏ ਵਿੜਾਣ आदेश तसै आदेश आद अनिल अनाद अनाहत जुग जुवे कोवे आसण लोए लोए भंडार जो किछ पाया सोए कावार कर कर वेखे सृजन हार नानक सच्चे की साची कार आदेश तसै आदेश आद अनिल अनाद अनाहत जुग, जुग जुवे कोवे ਇਕ ਦੋ ਜੀ ਬੋਲ ਖੋਏ ਲਖੋਵੇਂ ਲਖਵੀਸ ਲਗ ਲਗੇੜਾ ਆਖੀਆਂ ਇੱਕ ਨਾਮ ਜਗਦੀਸ਼ ਏਤ ਰਹਾ ਪਤ ਪੌੜੀਆ ਚੜਿਐ ਹੋਇ 21 ਸੁਣ ਗੱਲਾਂ ਆਕਾਸ ਕੀ ਕੀਟਾਇ ਰਿਸ ਨਾਨਕ ਨਦਰੀ ਪਾਈਐ ਕੂੜੀ ਕੂੜੇ ਠੀਸ ਆਖਣ ਜੋਰ ਚ ਪੈਨੇ ਜੋਰ ਜੋਰ ਨਾ ਮੰਗਣ ਦੇਣਾ ਜੋਰ ਜੋਰ ਨਾ ਜੀਵਨ ਮੰਨੇ ਜੋਰ ਜੋਰ ਨਾ ਰਾਜ ਮਾਲ ਮਨਸੋਰ ਜੋ ਹਰਨ ਸੁਰਤੇ ਗਿਆਨ ਵਿਚਾਰ ਜੋਰਨ ਯੁਕਤੇ ਛੁਟੈ ਸੰਸਾਰ ਜਿਸ ਹਤ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਈ ਰਾਤੀ ਰੁੱਤੇ ਥਿਤੀ ਵਾਰ ਪਵਨ ਪਾਣੀ ਅਗਨੀ ਪਾਤਲ ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਤਿਸ ਵਿੱਚ ਜੀ ਜਗਤ ਕੀ ਰੰਗ ਤਿਨਕੇ ਨਾਮ ਅਨੇਕਨ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੈ ਸੋਹਨ ਪੰਜ ਪਰਵਾਨ ਨਦਰੀ ਕਰਮ ਪਵੇ ਨਿਸ਼ਾਨ ਕਚ ਪਕਾਏ ਉਥੈ ਪਾਏ ਨਾਨਕ ਗਏ ਆਜਾ ਪੈ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਬੈ ਸੰਤਰ ਕੀਤੇ ਕਾਨ ਮਹੇਸ਼ ਕੀਤੇ ਬਰਮੇ ਘੜਤ ਘੜੀਆਂ ਰੂਪ ਰੰਕੇ ਵੇਸ਼ केत्या कर्म भूमि मेर केते केते धूप देश केते इन्द चंद सूर केते केते मंडल देश केते सिद्ध बुद्ध नाथ केते केते देवी वेश केते देव दानम उन केते केते रतन समुंद केत्या खाणी केत्या बाणी केते पात नरेन्द्र केत्या सुरति सेवक केते नानक अंतनांत ज्ञान खंड में ज्ञान प्रचंड तित्थे नाथ विनोद कोड आनंद ਕਰਮਖੰਡ ਕੇ ਬਾਣੀ ਰੂਪ ਤਿਥੈ ਘੜਿਐ ਬਹੁਤ ਅਨੂਪ ਤਾਂ ਕਿਆ ਗੱਲਾਂ ਕਥਿਆ ਨਾ ਜਾਹੇ ਜੇ ਕੋ ਕਹਿ ਪਿਛੈ ਪਛਤਾਏ ਤਿਥੈ ਘੜਿਐ ਸ੍ਰਤਿ ਮਤਿ ਮਨ ਬੁੱਧ ਤਿਥੈ ਘੜਿਐ ਸੁਰਾਸਦਾ ਕੀ ਸੁਧ ਕਰਮਖੰਡ ਕੀ ਬਾਣੀ ਜੋੜ ਤਿਥੈ ਹੋਰ ਨਾ ਕੋਈ ਹੋਰ ਤਿਥੈ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਹਾ ਭਰਕੂਰ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ ਤਾਂ ਕੇ ਰੂਪ ਨਾ ਕਥਨੇ ਜਾਏ ਨਾ ਹੋਏ ਮਰੇ ਨਾ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੇ